ਪਰਮੇਸ਼ਵਰ ਇੱਕ ਵਫਾਦਾਰ ਪਰਮੇਸ਼ਵਰ ਹੈ। ਹਾਲੇਲੂਇਆ। ਇੱਕ ਮਹਾਨ ਪਰਮੇਸ਼ਵਰ ਹੈ। ਸ਼ੇਰਾਂ ਦੇ ਮੂੰਹਾਂ ਨੂੰ ਬੰਦ ਕਰ ਦੇਣ ਵਾਲਾ ਪਰਮੇਸ਼ਵਰ ਸਾਡਾ ਪਰਮੇਸ਼ਵਰ ਹੈ। ਹਾਲੇਲੂਇਆ। ਤੇ ਬਲਦੀਆਂ ਅੱਗ ਦੀਆਂ ਭੱਠੀਆਂ ਦੇ ਵਿੱਚੋਂ ਬਿਨਾਂ ਸੇਕ ਲਵਾਇਆਂ ਸਾਨੂੰ ਬਾਹਰ ਕੱਢ ਲੈਣ ਵਾਲਾ ਸਾਡਾ ਵਫਾਦਾਰ ਪਰਮੇਸ਼ਵਰ ਹੈ। ਹਾਲੇਲੂਇਆ। ਪਰ ਬਾਈਬਲ ਸਾਨੂੰ ਇੱਕ ਗੱਲ ਦੱਸਦਾ ਹੈ, ਵਚਨ ਦੇ ਵਿੱਚ ਲਿਖਿਆ ਹੈ, ਪਰਮੇਸ਼ਵਰ ਨੇ ਮਨੁੱਖ ਨੂੰ ਆਪਣੇ ਸੁਭਾਅ ਉੱਤੇ ਬਣਾਇਆ। ਹਾਲੇਲੂਇਆ। ਪਰਮੇਸ਼ਵਰ ਦੇ ਸੁਭਾਅ ਵਿੱਚ ਅਸੀਂ ਦੇਖਿਆ ਵਫਾਦਾਰੀ, ਤੇ ਪਰਮੇਸ਼ਵਰ ਨੇ ਮਨੁੱਖ ਨੂੰ ਆਪਣੇ ਸੁਭਾਅ ਉੱਤੇ ਬਣਾਇਆ। ਆਪਣੇ ਜੀਵਨ ਦੇ ਵਿੱਚ ਝਾਤੀ ਮਾਰ ਕੇ ਦੇਖਿਓ ਕਿ ਅਸੀਂ ਪਰਮੇਸ਼ਵਰ ਜੀ ਦੀ ਔਲਾਦ ਬਣ ਚੁੱਕੇ ਹਾਂ ਜਾਂ ਨਹੀਂ। ਭਾਵ ਕਿ ਪਰਮੇਸ਼ਵਰ ਜੀ ਦਾ ਸੁਭਾਅ ਸਾਡੇ ਵਿੱਚ ਆ ਚੁੱਕਿਆ ਹੈ ਜਾਂ ਨਹੀਂ। ਅਸੀਂ ਪਰਮੇਸ਼ਵਰ ਜੀ ਦੇ ਸੁਭਾਅ ਵਿੱਚ ਕਦੋਂ ਜਾਂਦੇ ਹਾਂ? ਵਚਨ ਦੇ ਵਿੱਚ ਲਿਖਿਆ ਆ ਕਿ ਪਰਮੇਸ਼ਵਰ ਨੇ ਮਨੁੱਖ ਨੂੰ ਆਪਣੇ ਸੁਭਾਅ ਉੱਤੇ ਬਣਾਇਆ। ਪਰ ਵਚਨ 'ਚ ਇਦਾਂ ਵੀ ਲਿਖਿਆ ਆ ਕਿ ਮੈਨੂੰ ਪਾਪ ਦੇ ਵਿੱਚ ਹੀ ਮੇਰੀ ਮਾਤਾ ਨੇ ਆਪਣੀ ਕੁੱਖ ਵਿੱਚ ਲਿਆ ਤੇ ਪਾਪ ਵਿੱਚ ਹੀ ਮੈਨੂੰ ਜਨਮ ਦਿੱਤਾ। ਤੇ ਕਹਿੰਦਾ, ਹੇ ਪਰਮੇਸ਼ਵਰ, ਚੰਗੀ ਤਰ੍ਹਾਂ ਧੋ ਕੇ ਮੇਰੀ ਬਦੀ ਤੋਂ ਮੈਨੂੰ ਸ਼ੁੱਧ ਕਰ ਤੇ ਮੇਰੇ ਲਈ ਇੱਕ ਪਾਕ ਮਨ ਉਤਪਤ ਕਰ। ਹਾਲੇਲੂਇਆ। ਪਰ ਵਚਨ ਸਾਨੂੰ ਦੱਸਦਾ ਪਰਮੇਸ਼ਵਰ ਨੇ ਸਾਨੂੰ ਆਪਣੇ ਸੁਭਾਅ ਉੱਤੇ ਬਣਾਇਆ। ਪਰਮੇਸ਼ਵਰ ਜੀ ਦੇ ਸੁਭਾਅ ਵਿੱਚ ਪਾਪ ਨਹੀਂ, ਗੁਨਾਹ ਨਹੀਂ, ਗੈਰ ਜ਼ਿੰਮੇਵਾਰੀ ਨਹੀਂ। ਉਹਨਾਂ ਦੇ ਸੁਭਾਅ ਵਿੱਚ ਦਇਆ ਹੈ, ਹਲੀਮੀ ਹੈ, ਪਿਆਰ ਹੈ, ਨਰਮਾਈ ਹੈ, ਵਫਾਦਾਰੀ ਹੈ। ਪਰ ਸਾਡੇ ਸੁਭਾਅ ਵਿੱਚ ਇਹ ਨਹੀਂ। ਪਰ ਸਾਨੂੰ ਪਰਮੇਸ਼ਵਰ ਜੀ ਦੇ ਸੁਭਾਅ ਵਿੱਚ ਢਲਣ ਦਾ ਭਾਵ ਪਰਮੇਸ਼ਵਰ ਦੇ ਵਿੱਚ ਨਵਾਂ ਜਨਮ ਲੈਣ ਦਾ ਇੱਕ ਹੁਕਮ ਬਾਈਬਲ ਦੇ ਵਿੱਚ ਦਿੱਤਾ ਗਿਆ ਹੈ, ਬਪਤਿਸਮਾ ਲੈਣ ਦਾ ਹੁਕਮ। ਵਚਨ ਵਿੱਚ ਕੀ ਲਿਖਿਆ? ਕਹਿੰਦਾ ਜੇਕਰ ਕੋਈ ਜਲ ਔਰ ਆਤਮਾ ਤੋਂ ਨਾ ਜਨਮੇ ਤੇ ਉਹ ਪਰਮੇਸ਼ਵਰ ਦੀ ਬਾਦਸ਼ਾਹਤ ਦੇ ਵਿੱਚ ਨਹੀਂ ਜਾ ਸਕਦਾ। ਨਵੇਂ ਸਿਰੇ ਤੋਂ ਜਿਹੜਾ ਜਨਮ ਨਹੀਂ ਲੈਂਦਾ ਉਹ ਪਰਮੇਸ਼ਵਰ ਦੇ ਰਾਜ ਨੂੰ ਨਹੀਂ ਦੇਖ ਸਕਦਾ। ਭਾਵ ਜਦੋਂ ਤੱਕ ਅਸੀਂ ਬਪਤਿਸਮਾ ਨਹੀਂ ਲੈਂਦੇ ਅਸੀਂ ਪੁਰਾਣੀ ਇਨਸਾਨੀਅਤ ਦੇ ਵਿੱਚ ਹੀ ਹਾਂ। ਪਰ ਜਦੋਂ ਅਸੀਂ ਬਪਤਿਸਮਾ ਲੈਂਦੇ ਹਾਂ ਉਸ ਦਾ ਮਤਲਬ ਹੈ ਪ੍ਰਭੂ ਦੇ ਵਿੱਚ ਜਨਮ ਲੈਣਾ। ਪਹਿਲਾਂ ਆਪਾਂ ਜਨਮ ਲਿਆ ਸੀ ਮਾਂ ਦੀ ਕੁੱਖ ਤੋਂ, ਤੇ ਮਾਂ ਦੀ ਕੁੱਖ ਦੇ ਬਾਰੇ ਵਿੱਚ ਕੀ ਲਿਖਿਆ? ਕਹਿੰਦਾ ਮੇਰੀ ਮਾਂ ਨੇ ਮੈਨੂੰ ਪਾਪ ਵਿੱਚ ਹੀ ਆਪਣੀ ਕੁੱਖ 'ਚ ਲਿਆ ਤੇ ਪਾਪ ਵਿੱਚ ਹੀ ਜਨਮ ਦਿੱਤਾ।
ਪਰ ਜਦੋਂ ਅਸੀਂ ਪਾਣੀ ਦੇ ਵਿੱਚ ਜਨਮ ਲੈਂਦੇ ਹਾਂ ਤੇ ਆਤਮਾ ਤੋਂ ਜੰਮਦੇ ਹਾਂ, ਭਾਵ ਬਪਤਿਸਮਾ ਲੈਂਦੇ ਹਾਂ ਤੇ ਪਵਿੱਤਰ ਆਤਮਾ ਨੂੰ ਪ੍ਰਾਪਤ ਕਰਦੇ ਹਾਂ, ਅਸੀਂ ਨਵੇਂ ਸਿਰਿਓਂ ਜਨਮ ਲੈਂਦੇ ਹਾਂ। ਉਹ ਜਨਮ ਮਾਂ ਦੀ ਕੁੱਖ ਤੋਂ ਨਹੀਂ, ਪਰ ਪਵਿੱਤਰ ਬਾਣੀ ਦੀ ਕੁੱਖ ਦੇ ਵਿੱਚੋਂ ਲੈਂਦੇ ਹਾਂ। ਹਾਲੇਲੂਇਆ। ਤੇ ਜਿਹੜਾ ਬਾਣੀ ਦੀ ਕੁੱਖ ਦੇ ਵਿੱਚੋਂ ਜੰਮੂਗਾ, ਉਹਦਾ ਸੁਭਾਅ ਬਾਣੀ ਦੇ ਅਨੁਸਾਰ ਹੋਊਗਾ। ਹਾਲੇਲੂਇਆ। ਤੇ ਬਾਣੀ ਕਿਸ ਦੀ ਆ? ਇਹ ਸਰਵ ਸ਼ਕਤੀਮਾਨ ਪਰਮੇਸ਼ਵਰ ਜੀ ਦੀ ਬਾਣੀ ਹੈ। ਹਾਲੇਲੂਇਆ। ਤੇ ਜਦੋਂ ਅਸੀਂ ਪਰਮੇਸ਼ਵਰ ਦੇ ਹੁਕਮ ਦੇ ਵਿੱਚੋਂ ਪੈਦਾ ਹੋਵਾਂਗੇ ਤੇ ਪਰਮੇਸ਼ਵਰ ਵਾਲਾ ਸੁਭਾਅ ਸਾਡਾ ਹੋ ਜਾਵੇਗਾ। ਹਾਲੇਲੂਇਆ। ਇਸ ਲਈ ਬਪਤਿਸਮਾ ਲੈਣਾ ਬਹੁਤ ਜ਼ਰੂਰੀ ਹੈ, ਤਾਂ ਜੋ ਸੱਚਮੁੱਚ ਅਸੀਂ ਪਰਮੇਸ਼ਵਰ ਜੀ ਦੇ ਸੁਭਾਅ ਉੱਤੇ ਬਣ ਜਾਈਏ। ਹਾਲੇਲੂਇਆ। ਕਿਉਂਕਿ ਅਸੀਂ ਜੇ ਪਹਿਲਾਂ ਹੀ ਹੁਕਮ ਨਹੀਂ ਮੰਨਦੇ, ਬਾਕੀ ਦੇ ਹੁਕਮ ਮੰਨਣੇ ਸਾਡੇ ਲਈ ਫੇਰ ਇੰਨੇ ਸੌਖੇ ਨਹੀਂ ਆ। ਪਰ ਜੇ ਅਸੀਂ ਪਹਿਲਾਂ ਹੀ ਹੁਕਮ ਮੰਨ ਲਈਏ, ਤੌਬਾ ਕਰੋ, ਬਪਤਿਸਮਾ ਲਵੋ, ਵਿਸ਼ਵਾਸ ਕਰੋ, ਤਾਂ ਫੇਰ ਬਾਕੀ ਦੇ ਹੁਕਮ ਅਸੀਂ ਆਪਣੇ ਆਪ ਹੀ ਮੰਨਣੇ ਸ਼ੁਰੂ ਕਰ ਦੇਣੇ ਆ। ਜਦੋਂ ਅਸੀਂ ਪਰਮੇਸ਼ਵਰ ਜੀ ਦੇ ਵਿੱਚ ਜਨਮ ਲਵਾਂਗੇ, ਪਰਮੇਸ਼ਵਰ ਜੀ ਦੇ ਸੁਭਾਅ ਦੇ ਉੱਤੇ ਬਣਦੇ ਤੇ ਢਲਦੇ ਜਾਵਾਂਗੇ। ਹਾਲੇਲੂਇਆ। ਤੇ ਅੱਜ ਦਾ ਜਿਹੜਾ ਟਾਈਟਲ ਹੈ ਉਹ ਹੈ ਵਫਾਦਾਰੀ। ਧਿਆਨ ਨਾਲ ਸੁਣੀਏ, ਅੱਜ ਦਾ ਜਿਹੜਾ ਵਿਸ਼ਾ ਹੈ ਉਹ ਹੈ ਵਫਾਦਾਰੀ, ਫੇਥਫੁਲਨੈਸ। ਕਿਉਂਕਿ ਸਾਡਾ ਪਰਮੇਸ਼ਵਰ ਵਫਾਦਾਰ ਪਰਮੇਸ਼ਵਰ ਹੈ। ਤੇ ਹੁਣ ਇਹ ਵਫਾਦਾਰੀ ਸਾਡੇ ਵਿੱਚ ਵੀ ਯਕੀਨਨ ਹੋਣੀ ਜ਼ਰੂਰੀ ਹੈ। ਬਹੁਤ ਜ਼ਰੂਰੀ ਆ ਕਿ ਸਾਡੇ ਵਿੱਚ ਵੀ ਵਫਾਦਾਰੀ ਹੋਵੇ। ਤੇ ਆਪਾਂ ਦੇਖਾਂਗੇ ਪਵਿੱਤਰ ਬਾਈਬਲ ਇਸ ਵਿਸ਼ੇ ਦੇ ਵਿੱਚ ਸਾਨੂੰ ਕੀ ਦੱਸਦਾ ਹੈ। ਪੁਰਾਣੇ ਨੇਮ ਦੇ ਵਿੱਚ ਦੇਖਾਂਗੇ ਵਿਵਸਥਾ ਸਾਰ ਦੀ ਪੁਸਤਕ, ਉਸ ਦਾ 30 ਨੰਬਰ ਅਧਿਆਇ ਤੇ ਉਸ ਦੀ 16 ਨੰਬਰ ਪੰਕਤੀ ਦੇ ਵਿੱਚ।
ਅਰਥਾਤ ਮੈਂ ਤੁਹਾਨੂੰ ਅੱਜ ਹੁਕਮ ਦਿੰਦਾ ਹਾਂ ਕਿ ਯਹੋਵਾ ਆਪਣੇ ਪਰਮੇਸ਼ਵਰ ਨਾਲ ਪ੍ਰੇਮ ਰੱਖੋ, ਉਸ ਦੇ ਮਾਰਗਾਂ ਉੱਤੇ ਚੱਲੋ ਅਤੇ ਉਸ ਦੇ ਹੁਕਮਾਂ, ਵਿਧੀਆਂ ਅਤੇ ਕਾਨੂੰਨਾਂ ਦੀ ਪਾਲਣਾ ਕਰੋ, ਤਾਂ ਜੋ ਤੁਸੀਂ ਜਿਉਂਦੇ ਰਹੋ ਅਤੇ ਵਧੋ ਅਤੇ ਯਹੋਵਾ ਤੁਹਾਡਾ ਪਰਮੇਸ਼ਵਰ ਤੁਹਾਨੂੰ ਉਸ ਧਰਤੀ ਵਿੱਚ ਜਿੱਥੇ ਤੁਸੀਂ ਕਬਜ਼ਾ ਕਰਨ ਲਈ ਜਾਂਦੇ ਹੋ ਬਰਕਤ ਦੇਵੇ।
ਹਾਲੇਲੂਇਆ। ਬਾਈਬਲ ਕੀ ਦੱਸਦਾ? ਮੈਂ ਤੁਹਾਨੂੰ ਅੱਜ ਹੁਕਮ ਦਿੰਦਾ ਆ ਕਿ ਯਹੋਵਾ ਆਪਣੇ ਪਰਮੇਸ਼ਵਰ ਨਾਲ ਪ੍ਰੇਮ ਰੱਖੋ। ਸਭ ਤੋਂ ਪਹਿਲਾ ਹੁਕਮ ਆਪਾਂ ਨੂੰ ਕੀ ਮਿਲ ਗਿਆ ਇਸ ਜਗ੍ਹਾ ਤੇ? ਆਪਣੇ ਪਰਮੇਸ਼ਵਰ ਦੇ ਨਾਲ ਪ੍ਰੇਮ ਰੱਖੋ, ਪਿਆਰ ਰੱਖੋ। ਆਪਣੇ ਯਹੋਵਾ ਆਪਣੇ ਪਰਮੇਸ਼ਵਰ ਦੇ ਨਾਲ ਪਿਆਰ ਰੱਖੋ। ਫਸਟ ਆਫ ਆਲ, ਸਭ ਤੋਂ ਪਹਿਲਾਂ ਅਸੀਂ ਇਹੀ ਹੁਕਮ ਮੰਨਣਾ ਆ ਕਿ ਅਸੀਂ ਆਪਣੇ ਪਰਮੇਸ਼ਵਰ ਦੇ ਨਾਲ ਪਿਆਰ ਰੱਖਣਾ ਹੈ।
ਬਾਕੀ ਸਾਰੇ ਹੁਕਮ ਇਸ ਤੋਂ ਬਾਅਦ ਵਿੱਚ ਸ਼ੁਰੂ ਹੁੰਦੇ ਹਨ, ਕਿਉਂਕਿ ਜਿਸ ਮਨੁੱਖ ਦੇ ਨਾਲ ਜਾਂ ਜਿਸ ਚੀਜ਼ ਦੇ ਨਾਲ ਅਸੀਂ ਪਿਆਰ ਨਹੀਂ ਰੱਖਦੇ, ਅਸੀਂ ਉਹਦੇ ਲਈ ਇੰਨੇ ਕੇਅਰਿੰਗ ਨਹੀਂ ਹੁੰਦੇ, ਉਹਦੇ ਲਈ ਅਸੀਂ ਇੰਨੇ ਧਿਆਨ ਨਹੀਂ ਦਿੰਦੇ। ਜੇ ਅਸੀਂ ਆਪਣੇ ਪਰਮੇਸ਼ਵਰ ਦੇ ਨਾਲ ਪਿਆਰ ਨਹੀਂ ਰੱਖਾਂਗੇ ਤੇ ਫਿਰ ਅਸੀਂ ਉਹਦੀਆਂ ਗੱਲਾਂ ਵੀ ਨਹੀਂ ਸੁਣਾਂਗੇ, ਤੇ ਜੇ ਸੁਣਾਂਗੇ ਨਹੀਂ ਤੇ ਉਹਨਾਂ ਦੇ ਉੱਤੇ ਚੱਲਣਾ ਸਾਡੇ ਲਈ ਅਸੰਭਵ ਦੇ ਬਰਾਬਰ ਹੋਵੇਗਾ। ਇਸੇ ਲਈ ਬਾਈਬਲ ਕੀ ਦੱਸਦਾ ਹੈ? ਸਭ ਤੋਂ ਪਹਿਲਾਂ ਕੀ ਕਹਿੰਦਾ? ਆਪਣੇ ਪਰਮੇਸ਼ਵਰ ਨਾਲ ਪ੍ਰੇਮ ਰੱਖੋ। ਜਿਹਦੇ ਨਾਲ ਆਪਾਂ ਪਿਆਰ ਰੱਖਦੇ ਆ, ਆਪਾਂ ਨੂੰ ਉਹਦੀਆਂ ਗੱਲਾਂ ਚੰਗੀਆਂ ਲੱਗਦੀਆਂ ਆ, ਆਪਾਂ ਉਹਦੀਆਂ ਗੱਲਾਂ ਵੱਲ ਤਵੱਜੋ ਦਿੰਨੇ ਆ, ਧਿਆਨ ਦਿੰਨੇ ਆ, ਤੇ ਅਸੀਂ ਉਹਦੇ ਆਖੇ ਵੀ ਲੱਗਦੇ ਆ। ਇਸ ਲਈ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੇ ਪਰਮੇਸ਼ਵਰ ਜੀ ਦੇ ਨਾਲ ਪ੍ਰੇਮ ਰੱਖੀਏ। ਤੇ ਫਿਰ ਬਾਈਬਲ ਅੱਗੇ ਸਾਨੂੰ ਕੀ ਦੱਸਦਾ? ਉਸ ਦੇ ਮਾਰਗਾਂ ਉੱਤੇ ਚੱਲੋ। ਜਿਹੜੇ ਰਾਹ ਉੱਤੇ ਚੱਲਣ ਲਈ ਬਾਈਬਲ ਸਾਨੂੰ ਦੱਸਦਾ ਹੈ, ਪਰਮੇਸ਼ਵਰ ਜੀ ਸਾਨੂੰ ਇਸ਼ਾਰਾ ਦਿੰਦੇ ਹਨ, ਅਸੀਂ ਉਹਨਾਂ ਹੀ ਰਾਹਾਂ ਦੇ ਉੱਤੇ ਚੱਲਣਾ ਹੈ। ਕਿਉਂਕਿ ਅਸੀਂ ਜੇ ਪਰਮੇਸ਼ਵਰ ਜੀ ਦੇ ਨਾਲ ਪਿਆਰ ਰੱਖਦੇ ਹਾਂ ਤੇ ਫਿਰ ਸਾਨੂੰ ਪਰਮੇਸ਼ਵਰ ਜੀ ਦੇ ਆਖੇ ਵੀ ਲੱਗਣਾ ਬਹੁਤ ਜ਼ਰੂਰੀ ਹੈ। ਜੇਕਰ ਅਸੀਂ ਆਪਣੇ ਪਿਤਾ ਨੂੰ ਪਿਤਾ ਕਹਿੰਦੇ ਹਾਂ ਤੇ ਸਾਨੂੰ ਪੁੱਤਰ ਹੋਣ ਦੇ ਨਾਤੇ ਉਹਦੀ ਅਧੀਨਗੀ ਵਿੱਚ ਰਹਿਣਾ ਬਹੁਤ ਜ਼ਰੂਰੀ ਹੈ। ਜੇਕਰ ਇੱਕ ਪੁੱਤਰ ਆਪਣੇ ਪਿਤਾ ਦੀ ਅਧੀਨਗੀ ਵਿੱਚ ਨਹੀਂ ਰਹਿੰਦਾ ਤੇ ਉਹ ਪਿਤਾ ਦੇ ਵੱਲੋਂ ਆਪਣੀ ਜਾਇਦਾਦ ਦੇ ਵਿੱਚੋਂ ਬੇਦਖਲ ਕਰ ਦਿੱਤਾ ਜਾਂਦਾ ਹੈ। ਇਸੇ ਤਰ੍ਹਾਂ ਸਰਵ ਸ਼ਕਤੀਮਾਨ ਪਰਮੇਸ਼ਵਰ ਸਾਡੀਆਂ ਆਤਮਾਵਾਂ ਦਾ ਪਿਤਾ ਹੈ। ਇਸ ਜਿਸਮ ਦਾ ਪਿਤਾ ਇਸ ਜਿਸਮਾਨੀ ਦੁਨੀਆ ਦੇ ਵਿੱਚ ਹੈ, ਪਰ ਇਸ ਆਤਮਾ ਦਾ ਪਿਤਾ, ਸਾਡਾ ਆਤਮਿਕ ਪਿਤਾ ਸਾਡਾ ਯਹੋਵਾ ਪਰਮੇਸ਼ਵਰ ਹੈ। ਅਤੇ ਬਹੁਤ ਜ਼ਰੂਰੀ ਹੈ ਕਿ ਸਾਡਾ ਰੂਹ, ਸਾਡਾ ਆਤਮਾ, ਅਸੀਂ, ਸਾਡਾ ਮਨ, ਅਸੀਂ ਆਪਣੇ ਪਰਮੇਸ਼ਵਰ ਜੀ ਦੀ ਆਗਿਆਕਾਰੀ ਦੇ ਵਿੱਚ ਚੱਲੀਏ ਅਤੇ ਉਹਨਾਂ ਦੇ ਦੱਸੇ ਹੋਏ ਰਾਹਾਂ ਨੂੰ ਫੋਲੋ ਕਰੀਏ, ਉਹਨਾਂ ਦੇ ਦੱਸੇ ਹੋਏ ਰਾਹ ਦੇ ਉੱਤੇ ਚੱਲੀਏ। ਕਿਉਂਕਿ ਜਦੋਂ ਅਸੀਂ ਪਰਮੇਸ਼ਵਰ ਜੀ ਦੇ ਦੱਸੇ ਰਾਹ ਉੱਤੇ ਚੱਲਾਂਗੇ ਤੇ ਐਕਸੀਡੈਂਟ ਨਹੀਂ ਹੋਊਗਾ। ਪਰਮੇਸ਼ਵਰ ਜੀ ਦੇ ਦੱਸੇ ਹੋਏ ਰਾਹ ਕਿਹੜੇ ਹਨ? ਵਫਾਦਾਰੀ ਦੇ ਵਿੱਚ ਚੱਲੋ, ਸੰਯਮ ਰੱਖੋ, ਸਮਝ ਰੱਖੋ, ਪਿਆਰ ਕਰੋ, ਹਲੀਮੀ ਨਾਲ ਰਹੋ, ਇੱਕ ਦੂਜੇ ਦੀ ਮਦਦ ਕਰੋ, ਪਰਮੇਸ਼ਵਰ ਦੇ ਉੱਤੇ ਭਰੋਸਾ ਰੱਖਣਾ, ਵਫਾਦਾਰ ਬਣੇ ਰਹਿਣਾ, ਹੁਕਮਾਂ ਨੂੰ ਮੰਨਣਾ। ਇਹੀ ਤਾਂ ਪਰਮੇਸ਼ਵਰ ਜੀ ਨੇ ਸਾਨੂੰ ਰਾਹ ਦੱਸੇ ਹਨ ਜੀਵਨ ਦੇ ਵਿੱਚ ਸਕਸੈਸਫੁਲ ਹੋ ਕੇ ਚੱਲਣ ਦੇ।
ਤੇ ਜਦੋਂ ਅਸੀਂ ਇਹਨਾਂ ਰਾਹਾਂ ਤੇ ਚੱਲਾਂਗੇ, ਪਰਮੇਸ਼ਵਰ ਨੇ ਸਾਨੂੰ ਕਿਹਾ ਵਿਭਚਾਰ ਨਾ ਕਰਿਓ। ਅਸੀਂ ਜੇ ਵਿਭਚਾਰ ਨਹੀਂ ਕਰਾਂਗੇ ਤੇ ਅਸੀਂ ਆਪਣੇ ਇਸ ਰਿਸ਼ਤੇ ਦੇ ਵਿੱਚ ਬਹੁਤ ਹੀ ਸੋਹਣੀ ਤਰ੍ਹਾਂ ਚੱਲ ਸਕਦੇ ਹਾਂ। ਜੇ ਸਾਨੂੰ ਪਰਮੇਸ਼ਵਰ ਨੇ ਕਿਹਾ ਧੋਖੇਬਾਜ਼ੀ ਨਾ ਕਰਿਓ, ਤੇ ਜਦੋਂ ਅਸੀਂ ਧੋਖੇਬਾਜ਼ੀ ਨਹੀਂ ਕਰਾਂਗੇ ਤੇ ਪਰਮੇਸ਼ਵਰ ਦਾ ਫੇਵਰ ਸਾਡੇ ਨਾਲ ਹੋਵੇਗਾ, ਪਰਮੇਸ਼ਵਰ ਦਾ ਪੱਖ ਸਾਡੇ ਉੱਤੇ ਹੋਵੇਗਾ। ਜੇ ਅਸੀਂ ਪਰਮੇਸ਼ਵਰ ਜੀ ਦੇ ਦੱਸੇ ਹੋਏ ਰਾਹ ਦੇ ਉੱਤੇ ਨਹੀਂ ਚੱਲਦੇ, ਫਿਰ ਸਾਡੇ ਐਕਸੀਡੈਂਟ ਤੇ ਐਕਸੀਡੈਂਟ ਹੁੰਦੇ ਹਨ। ਜਦੋਂ ਅਸੀਂ ਦੇਖਦੇ ਹਾਂ ਆਹ ਰਸਤਾ ਥੋੜਾ ਭੀੜਾ ਨਜ਼ਰ ਆ ਰਿਹਾ ਹੈ, ਆਹ ਰਸਤਾ ਥੋੜਾ ਮੋਕਲਾ ਹੈ, ਖੁੱਲਾ ਹੈ, ਚੌੜਾ ਰਸਤਾ ਹੈ, ਇਸ ਰਸਤੇ ਥਾਣੀ ਆਪਣੀ ਗੱਡੀ ਨਠਾਉਂਦੇ ਹਾਂ, ਤੇ ਮੇਰੇ ਭੈਣੋ ਭਰਾਓ, ਉਸ ਰਸਤੇ ਦੇ ਉੱਤੇ ਹਾਈ ਸਪੀਡ ਤੇ ਗੱਡੀਆਂ ਆ ਰਹੀਆਂ ਹਨ ਤੇ ਬਹੁਤ ਜ਼ਿਆਦਾ ਗੱਡੀਆਂ ਚੱਲ ਰਹੀਆਂ ਹਨ, ਤੇ ਤੁਹਾਡੀ ਅਗਵਾਈ ਕਰਨ ਵਾਲਾ ਤੁਹਾਡਾ ਅਸਲੀ ਪਾਇਲਟ ਤਾਂ ਤੁਸੀਂ ਪਿੱਛੇ ਹੀ ਛੱਡ ਆਏ ਹੋ। ਇਸ ਵੇਲੇ ਜਿਹੜੇ ਪਾਇਲਟ ਦੀ ਰਾਈਡ ਵਿੱਚ ਤੁਸੀਂ ਬੈਠੇ ਹੋ ਇਸ ਚੌੜੇ ਰਾਹ ਦੇ ਉੱਤੇ, ਜਿਹਨੂੰ ਤੁਸੀਂ ਆਪਣੀ ਮਰਜ਼ੀ ਦੇ ਨਾਲ ਚੁਣਿਆ ਹੈ, ਉਹ ਪਾਇਲਟ ਇੰਨਾ ਪਰਫੈਕਟ ਪਾਇਲਟ ਨਹੀਂ ਹੈ ਕਿ ਉਹ ਤੁਹਾਨੂੰ ਤੁਹਾਡੀ ਸਹੀ ਮੰਜ਼ਿਲ ਤੇ ਪਹੁੰਚਾ ਸਕੇ, ਕਿਉਂਕਿ ਉਸ ਪਾਇਲਟ ਦੇ ਸੁਭਾਅ ਵਿੱਚ ਗੁੱਸਾ ਹੈ, ਉਹ ਕ੍ਰੋਧੀ ਹੈ, ਤੇ ਜੇਕਰ ਉਸ ਰਸਤੇ ਦੇ ਵਿੱਚ ਉਸ ਨੂੰ ਕੋਈ ਮਿਲਿਆ ਤੇ ਉਹਦੇ ਨਾਲ ਲੜਾਈ ਝਗੜਾ ਕਰ ਸਕਦਾ ਹੈ। ਤੇ ਜੇਕਰ ਡਰਾਈਵਰ ਡਰਾਈਵਰ ਆਪਸ ਵਿੱਚ ਲੜ ਪੈਣ ਤੇ ਬਹੁਤ ਵਾਰੀ ਨੁਕਸਾਨ ਸਵਾਰੀਆਂ ਦਾ ਵੀ ਹੋ ਜਾਂਦਾ ਹੈ। ਇਸ ਪਾਇਲਟ ਨੂੰ ਓਵਰਟੇਕ ਕਰਨ ਦੀ ਆਦਤ ਹੈ, ਦੂਜੇ ਨੂੰ ਲਤਾੜਨ ਦੀ ਤੇ ਪਿੱਛੇ ਛੱਡਣ ਦੀ ਆਦਤ ਹੈ। ਮੈਂ ਇਸ ਪਾਇਲਟ ਦੀ ਗੱਲ ਕਰ ਰਹੀ ਹਾਂ ਜਿਸ ਦਾ ਨਾਮ ਸ਼ੈਤਾਨ ਹੈ। ਉਹਦੇ ਅੰਦਰ ਕ੍ਰੋਧ ਹੈ, ਉਹਦੇ ਅੰਦਰ ਧੋਖੇਬਾਜ਼ੀ ਹੈ, ਉਹਦੇ ਅੰਦਰ ਹਰਾਮਕਾਰੀਆਂ ਹਨ, ਉਹਦੇ ਅੰਦਰ ਦੂਸ਼ਣਬਾਜ਼ੀਆਂ ਹਨ, ਉਹਦੇ ਅੰਦਰ ਵਿਭਚਾਰੀਆਂ ਹਨ। ਉਹ ਕ੍ਰੋਧੀ ਹੈ, ਉਹ ਹਨੇਰੇ ਨੂੰ ਪਸੰਦ ਕਰਦਾ ਹੈ, ਤੇ ਜਦੋਂ ਹਨੇਰੇ ਵਿੱਚ ਗੱਡੀ ਚਲਾਵੇਗਾ ਤੇ ਜ਼ਰੂਰ ਐਕਸੀਡੈਂਟ ਹੋ ਜਾਣਗੇ ਜੀਵਨ ਦੇ ਵਿੱਚ। ਪਰ ਜਿਸ ਗੱਡੀ ਦਾ ਪਾਇਲਟ ਯਹੋਵਾ ਪਰਮੇਸ਼ਵਰ ਹੈ, ਪਵਿੱਤਰ ਆਤਮਾ ਹੈ, ਉਹ ਚਾਨਣ ਦੇ ਵਿੱਚ ਰਹਿੰਦਾ ਹੈ, ਕਿਉਂਕਿ ਉਹ ਖੁਦ ਚਾਨਣ ਹੈ ਤੇ ਦੂਜਿਆਂ ਨੂੰ ਚਾਨਣ ਬਖਸ਼ਦਾ ਹੈ, ਤੇ ਉਸ ਰਾਹ ਦੇ ਉੱਤੇ ਐਕਸੀਡੈਂਟ ਨਹੀਂ ਹੋਣਗੇ। ਹਾਲੇਲੂਇਆ। ਕਿਉਂਕਿ ਉਸ ਡਰਾਈਵਰ ਦਾ ਸੁਭਾਅ ਬੜਾ ਹੀ ਮਿੱਠਾ ਸੁਭਾਅ ਹੈ, ਉਹ ਤਾਂ ਚਾਨਣ ਦਾ ਕਰਤਾਰ ਹੈ।
ਉਹ ਪਿੱਛੇ ਲਤਾੜਨ ਦੇ ਵਿੱਚ ਯਕੀਨ ਨਹੀਂ ਰੱਖਦਾ, ਪਰ ਹੱਥ ਫੜ ਕੇ ਅੱਗੇ ਲਿਜਾਣ ਦੇ ਵਿੱਚ ਭਰੋਸਾ ਰੱਖਦਾ ਹੈ। ਹਾਲੇਲੂਇਆ। ਕਿਉਂਕਿ ਵਚਨ ਦੇ ਵਿੱਚ ਲਿਖਿਆ, ਯਹੋਵਾ ਡਿੱਗੇ ਹੋਏ ਨੂੰ ਚੁੱਕਦਾ ਹੈ। ਹਾਲੇਲੂਇਆ। ਲੜਾਈ ਦੇ ਵਿੱਚ ਨੁਕਸਾਨ ਹੋਵੇਗਾ ਕਿ ਮਦਦ ਕਰਨ ਦੇ ਵਿੱਚ ਫਾਇਦਾ ਹੋਵੇਗਾ? ਤੇ ਸਾਡਾ ਪਰਮੇਸ਼ਵਰ ਮਦਦਗਾਰ ਪਰਮੇਸ਼ਵਰ ਹੈ। ਇਸ ਲਈ ਉਹ ਕਹਿੰਦਾ ਉਹਦੇ ਦੱਸੇ ਮਾਰਗਾਂ ਤੇ ਚੱਲੋ। ਕਈ ਵਾਰੀ ਕਈ ਰਾਹ ਸਾਨੂੰ ਬਹੁਤ ਸੋਹਣੇ ਨਜ਼ਰ ਆ ਸਕਦੇ ਆ, ਪਰ ਜੇਕਰ ਉਹ ਜਿਹੜੇ ਰਾਹ ਆ ਉਹ ਪਰਮੇਸ਼ਵਰ ਦੇ ਰਾਹਾਂ ਦੇ ਨਾਲ ਨਹੀਂ ਰਲਦੇ ਤੇ ਕੋਸ਼ਿਸ਼ ਨਾ ਕਰਿਓ ਉਹਨਾਂ ਰਾਹਾਂ ਤੇ ਜਾਣ ਦੀ, ਜ਼ਰੂਰ ਤੁਸੀਂ ਨਹੀਂ ਤੇ ਟਰਬਲ ਵਿੱਚ ਪੈ ਜਾਵੋਗੇ। ਪਰ ਜੇਕਰ ਤੁਹਾਨੂੰ ਪਵਿੱਤਰ ਆਤਮਾ ਗਾਈਡ ਕਰਦਾ ਆ, ਉਹ ਰਾਹ ਤੁਹਾਨੂੰ ਸਖਤ ਤੇ ਭੀੜਾ ਨਜ਼ਰ ਆਉਂਦਾ ਆ, ਤੁਹਾਨੂੰ ਲੱਗਦਾ ਆ ਇਸ ਰਾਹ ਤੇ ਚੱਲਣਾ ਇੰਨਾ ਸੁਖਾਲਾ ਨਹੀਂ ਆ, ਪਰ ਜੇ ਪਾਕ ਰੂਹ ਤੁਹਾਨੂੰ ਉਸੇ ਹੀ ਰਾਹ ਦੀ ਅਗਵਾਈ ਕਰ ਰਿਹਾ ਤੇ ਤੁਸੀਂ ਉਸੇ ਰਾਹ ਤੇ ਹੀ ਚੱਲਿਓ। ਜਿੱਦਾਂ ਹੀ ਡੋਰ ਖੁੱਲਣਾ ਆ, ਤੁਸੀਂ ਚਾਰ ਕਦਮ ਅੱਗੇ ਜਾਣਾ, ਉਹ ਰਾਹ ਸੱਚੀ ਬਹੁਤ ਹੀ ਉਜਾਲੇ ਵਾਲਾ ਤੇ ਬਹੁਤ ਹੀ ਬਰਕਤਾਂ ਭਰਿਆ ਹੋਇਆ ਆ। ਹਾਲੇਲੂਇਆ। ਫਿਰ ਬਚਨ ਸਾਨੂੰ ਅੱਗੇ ਕੀ ਦੱਸਦਾ ਆ? ਕਹਿੰਦਾ ਉਸਦੇ ਹੁਕਮਾਂ, ਵਿਧੀਆਂ ਅਤੇ ਕਾਨੂੰਨਾਂ ਦੀ ਪਾਲਣਾ ਕਰੋ। ਇਹ ਸਾਰੇ ਵਫਾਦਾਰ ਬਣਨ ਦੇ ਗੁਣ ਆ। ਪਹਿਲਾ ਪਰਮੇਸ਼ਵਰ ਦੇ ਨਾਲ ਵਫਾਦਾਰ ਬਣਨ ਦਾ ਗੁਣ ਕੀ ਆ? ਆਪਣੇ ਪਰਮੇਸ਼ਵਰ ਦੇ ਨਾਲ ਪਿਆਰ ਰੱਖੋ। ਦੂਜਾ ਵਫਾਦਾਰੀ ਦਾ ਗੁਣ ਕੀ ਆ? ਉਹਦੇ ਦੱਸਿਆਂ ਰਾਹਾਂ ਨੂੰ ਫੋਲੋ ਕਰੋ, ਉਹਦੇ ਦੱਸੇ ਰਾਹਾਂ ਤੇ ਚੱਲੋ। ਹੁਣ ਤੀਜਾ ਕੀ ਆ? ਕਹਿੰਦਾ ਉਸ ਦੇ ਹੁਕਮਾਂ ਅਤੇ ਵਿਧੀਆਂ ਅਤੇ ਕਾਨੂੰਨਾਂ ਦੀ ਪਾਲਣਾ ਕਰੋ। ਜਿਹੜੇ ਹੁਕਮ ਪਰਮੇਸ਼ਵਰ ਜੀ ਨੇ ਦਿੱਤੇ ਹਨ ਉਹਨਾਂ ਦੀ ਅਸਾਂ ਪਾਲਣਾ ਕਰਨੀ ਹੈ। ਜਿਹੜੀਆਂ ਵਿਧੀਆਂ, ਜਿਹੜੇ ਕਾਨੂੰਨ ਬਣਾਏ ਹਨ, ਉਹਨਾਂ ਦੇ ਅਨੁਸਾਰ ਅਸੀਂ ਆਪਣਾ ਜੀਵਨ ਚੱਲਣਾ ਹੈ। ਹਾਲੇਲੂਇਆ। ਪਰਮੇਸ਼ਵਰ ਨੇ ਸਾਨੂੰ ਕੀ ਹੁਕਮ ਦਿੱਤਾ? ਇੱਕ ਦੂਜੇ ਦੇ ਨਾਲ ਪਿਆਰ ਕਰੋ। ਹਾਲੇਲੂਇਆ। ਇੱਕ ਦੂਜੇ ਦੀ ਮਦਦ ਕਰੋ। ਜਾਓ ਤੇ ਸਰਬੱਤ ਸ੍ਰਿਸ਼ਟ ਦੇ ਸਾਹਮਣੇ ਜਾ ਕੇ ਖੁਸ਼ਖਬਰੀ ਦਾ ਪ੍ਰਚਾਰ ਕਰੋ। ਜਾਓ ਦੂਜੀਆਂ ਕੌਮਾਂ ਦੇ ਵਿੱਚ ਜਾਓ ਤੇ ਚੇਲੇ ਬਣਾਓ, ਜਾ ਕੇ ਉਹਨਾਂ ਦੇ ਰੋਗੀਆਂ ਨੂੰ ਚੰਗੇ ਕਰੋ ਤੇ ਦੁਸ਼ਟ ਆਤਮਾਵਾਂ ਨੂੰ ਕੱਢੋ, ਨਿਹਚਾ ਕਰੋ ਤੇ ਬਪਤਿਸਮਾ ਲਵੋ। ਇਹ ਸਭ ਕੀ ਆ? ਪਰਮੇਸ਼ਵਰ ਜੀ ਦੇ ਹੁਕਮ ਹਨ। ਅਤੇ ਜੇ ਅਸੀਂ ਪਰਮੇਸ਼ਵਰ ਜੀ ਦੇ ਲਈ ਵਫਾਦਾਰ ਹਾਂ ਤੇ ਸਾਨੂੰ ਇਹ ਹੁਕਮ ਮੰਨਣੇ ਹੀ ਆ। ਚੌਂਕੜੀ ਮਾਰ ਕੇ ਆਪਣੇ ਘਰਾਂ ਵਿੱਚ ਅਸੀਂ ਕਹੀ ਜਾਈਏ ਯਿਸੂ ਮਸੀਹ ਤੁਸੀਂ ਸਾਡੇ ਮੁਕਤੀ ਦਾਤਾ ਹੋ, ਇਦਾਂ ਹੀ ਕਹਿਣ ਦੇ ਨਾਲ ਮੁਕਤੀ ਪ੍ਰਾਪਤ ਨਹੀਂ ਹੋ ਜਾਣੀ। ਮੈਂ ਤੁਹਾਨੂੰ ਸਿੱਧੇ ਸ਼ਬਦਾਂ ਦੇ ਵਿੱਚ ਦੱਸਦੀ ਹਾਂ, ਬਾਈਬਲ ਵੀ ਇਦਾਂ ਹੀ ਕਹਿੰਦਾ ਆ।
ਜੇਕਰ ਅਸੀਂ ਆਪਣੇ ਪਿਤਾ ਨੂੰ, ਜਿਹੜਾ ਸਾਡਾ ਦੁਨਿਆਵੀ ਪਿਤਾ ਹੈ, ਜੇਕਰ ਅਸੀਂ ਉਹਨੂੰ ਪਾਪਾ ਜੀ ਪਾਪਾ ਜੀ, ਪਿਤਾ ਜੀ ਪਿਤਾ ਜੀ, ਡੈਡੀ ਜੀ ਡੈਡੀ ਜੀ ਜਾਂ ਵਟਐਵਰ ਪਿਆਰ ਨਾਲ ਅਸੀਂ ਕੁਛ ਵੀ ਉਹਨੂੰ ਕਹੀਏ, ਬਾਪੂ ਕਹੀਏ, ਡੈਡ ਕਹੀਏ, ਪਿਤਾ ਕਹੀਏ, ਤੇ ਅਸੀਂ ਉਹਨੂੰ ਅੱਗੇ ਵੀ ਜੀ ਪਿੱਛੇ ਵੀ ਜੀ ਕਹੀ ਜਾਈਏ, ਪਰ ਜੇ ਉਹਦੇ ਹੁਕਮ ਅਸੀਂ ਨਾ ਮੰਨੀਏ ਤੇ ਉਹਦਾ ਦਿਲ ਸਾਤੋਂ ਖੁਸ਼ ਨਹੀਂ ਹੁੰਦਾ। ਫੇਰ ਉਹਨੇ ਸਾਨੂੰ ਆਪਣੀਆਂ ਬਰਕਤਾਂ ਦੇ ਵਿੱਚੋਂ ਬਰਕਤਾਂ ਨਹੀਂ ਦੇਣੀਆਂ। ਪਰ ਜੇ ਅਸੀਂ ਉਹਨੂੰ ਕੱਲਾ ਬਾਪੂ ਹੀ ਕਹਿ ਲਈਏ, ਬਾਪੂ ਜੀ ਨਾ ਵੀ ਕਹੀਏ, ਕੱਲਾ ਬਾਪੂ ਹੀ ਕਹਿ ਲਈਏ, ਪਰ ਉਹ ਜਿਹੜਾ ਕੰਮ ਸਾਨੂੰ ਦੱਸੇ ਅਸੀਂ ਉਹ ਕਰੀਏ, ਤੇ ਉਹ ਜ਼ਰੂਰ ਸਾਨੂੰ ਸ਼ਾਬਾਸ਼ੇ ਦਿੰਦਾ ਆ। ਜ਼ਰੂਰ ਉਹ ਆਪਣੀਆਂ ਬਰਕਤਾਂ ਦੇ ਵਿੱਚੋਂ ਵਾਧੂ ਉਸੇ ਹੀ ਨਿਆਣੇ ਨੂੰ ਦਿੰਦਾ ਜਿਹੜਾ ਨਿਆਣਾ ਉਹਦੇ ਜ਼ਿਆਦਾ ਕਹਿਣੇ ਦੇ ਵਿੱਚ ਰਹਿੰਦਾ ਆ। ਇੱਦਾਂ ਹੀ ਸਾਡਾ ਆਤਮਿਕ ਪਿਤਾ ਯਹੋਵਾ ਪਰਮੇਸ਼ਵਰ ਹੈ। ਕਹਿੰਦਾ ਦੂਜਿਆਂ ਲੋਕਾਂ ਦੀ ਨਿਆਈਂ ਚੌਂਕਾਂ ਦੇ ਵਿੱਚ ਖੜ ਕੇ ਹਾਹਾਕਾਰ ਨਾ ਮਚਾਓ, ਰੌਲਾ ਨਾ ਪਾਓ। ਭਾਵ ਸਾਨੂੰ ਵਿਖਾਵਾ ਕਰਨ ਦੀ ਜ਼ਰੂਰਤ ਨਹੀਂ ਆ ਕਿ ਅਸੀਂ ਜੀ ਯਿਸੂ ਮਸੀਹ ਜੀ ਨੂੰ ਮੰਨਦੇ, ਵੱਡੇ ਵੱਡੇ ਕ੍ਰਾਸ ਪਾ ਕੇ ਅਸੀਂ ਤੁਰੇ ਫਿਰੀਏ। ਕ੍ਰਾਸ ਪਾ ਕੇ ਤੁਰਨ ਦੀ ਇੰਨੀ ਜ਼ਰੂਰਤ ਨਹੀਂ ਆ। ਸਾਡੇ ਲਈ ਉਹ ਕ੍ਰਾਸ ਦੇ ਉੱਤੇ ਚੜ੍ਹ ਗਿਆ, ਇਹ ਚੇਤੇ ਰੱਖਣਾ ਸਾਡੇ ਲਈ ਜ਼ਿਆਦਾ ਜ਼ਰੂਰੀ ਆ। ਕਿਉਂਕਿ ਜਦੋਂ ਅਸੀਂ ਕ੍ਰਾਸ ਗਲ ਦੇ ਵਿੱਚ ਪਾਉਂਦੇ ਆ, ਉਹ ਦੂਜੇ ਨੂੰ ਤਾਂ ਇਹ ਸੋਚਣ ਦੇ ਲਈ ਕਹਿ ਸਕਦਾ ਆ ਕਿ ਇਹ ਯਿਸੂ ਮਸੀਹ ਨੂੰ ਮੰਨਣ ਵਾਲਾ ਆ। ਪਰ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਨਿੱਕੇ ਹੁੰਦੇ ਅਸੀਂ ਦੇਖਦੇ ਸੀਗੇ ਕਿ ਜਿਹੜੇ ਲੋਕੀ ਬਹੁਤ ਲੜਾਈਆਂ ਝਗੜਿਆ ਕਰਦੇ ਸੀ, ਉਹਨਾਂ ਦੇ ਗਲਾਂ ਵਿੱਚ ਵੀ ਕ੍ਰਾਸ ਟੰਗੇ ਹੁੰਦੇ ਸੀਗੇ। ਵਿਲਨਸ ਬਦਮਾਸ਼ੀ ਜਿਹੜੇ ਕਰਦੇ ਸੀ, ਉਹਨਾਂ ਦੇ ਗਲਾਂ 'ਚ ਵੀ ਕ੍ਰਾਸ ਕਿਸੇ ਨੇ ਫੈਸ਼ਨ ਨਾਲ ਵੀ ਪਾਇਆ ਹੋ ਸਕਦਾ ਆ। ਤੇ ਉਹਦਾ ਮਤਲਬ ਇਹ ਨਹੀਂ ਹੈ ਕਿ ਜਿਹਨੇ ਕ੍ਰਾਸ ਪਾਇਆ ਜੀ ਇਹ ਯਿਸੂ ਮਸੀਹ ਦਾ ਚੇਲਾ ਆ। ਯਿਸੂ ਮਸੀਹ ਦਾ ਚੇਲਾ ਉਹ ਆ ਜਿਹੜਾ ਆਪਣੇ ਦਿਲ ਦੇ ਵਿੱਚ ਉਹਦੀ ਸੂਲੀ ਨੂੰ ਚੇਤੇ ਰੱਖਦਾ ਕਿ ਯਿਸੂ ਮਸੀਹ ਮੇਰੇ ਗੁਨਾਹਾਂ ਦੇ ਲਈ ਸੂਲੀ ਦੇ ਉੱਤੇ ਚੜ੍ਹੇ ਆ। ਹਾਲੇਲੂਇਆ। ਕ੍ਰਾਸ ਲਮਕਾਉਣ ਦੀ ਜ਼ਰੂਰਤ ਨਹੀਂ ਆ, ਕ੍ਰਾਸ ਨੂੰ ਆਪਣੇ ਦਿਲ ਦੇ ਵਿੱਚ ਸਟਕ ਕਰਨ ਦੀ ਜ਼ਰੂਰਤ ਆ, ਦਿਲ ਦੇ ਵਿੱਚ ਜੋੜਨ ਦੀ ਜ਼ਰੂਰਤ ਆ। ਉਹਦਾ ਕ੍ਰਾਸ ਸਾਡੇ ਬੋਲਾਂ ਚੋਂ ਨਜ਼ਰ ਆਵੇ, ਉਹਦਾ ਕ੍ਰਾਸ ਸਾਡੇ ਜੀਵਨ ਤੋਂ ਨਜ਼ਰ ਆਵੇ। ਜੇ ਅਸੀਂ ਆਪਣੇ ਘਰ 'ਚ ਵੱਡੀਆਂ ਸਾਰੀਆਂ ਯਿਸੂ ਮਸੀਹ ਜੀ ਦੀਆਂ ਤਸਵੀਰਾਂ ਲਗਾ ਲਈਏ, ਵੱਡੇ ਵੱਡੇ ਵਚਨ ਲਿਖ ਕੇ ਲਾ ਲਈਏ, ਆਪਣੇ ਸ਼ਰਟਸ ਤੇ ਕ੍ਰਾਸ ਬਣਾ ਲਈਏ, ਆਪਣੇ ਗਲਿਆਂ 'ਚ ਲਮਕਾ ਲਈਏ ਤੇ ਆਪਣੇ ਨਾਮ ਵੀ ਅਸੀਂ ਉੱਦਾਂ ਦੇ ਰੱਖ ਲਈਏ ਜਿੱਦਾਂ ਦੇ ਬਿਬਲੀਕਲ ਨੇਮਸ ਆ, ਪਰ ਜੇਕਰ ਸਾਡੇ ਜਿਹੜੇ ਕੰਮ ਆ ਉਹ ਮੈਚ ਨਹੀਂ ਕਰਦੇ ਬਾਈਬਲ ਦੇ ਨਾਲ, ਤੇ ਅਸੀਂ ਪਰਮੇਸ਼ਵਰ ਦੇ ਨਾਲ ਵਫਾਦਾਰ ਨਹੀਂ ਆ। ਘਰ ਦੇ ਵਿੱਚ ਯਿਸੂ ਮਸੀਹ ਜੀ ਦੀਆਂ ਫੋਟੋਆਂ ਲਾਉਣ ਦੇ ਨਾਲ ਤੁਸੀਂ ਸਵਰਗ ਦੇ ਵਿੱਚ ਨਹੀਂ ਚਲੇ ਜਾਣਾ।
ਗਲ 'ਚ ਕ੍ਰਾਸ ਪਾ ਲੈਣ ਦੇ ਨਾਲ ਤੁਸੀਂ ਸਵਰਗ ਨੂੰ ਨਹੀਂ ਚਲੇ ਜਾਣਾ। ਹੱਥ ਦੇ ਵਿੱਚ ਮਸਹ ਕੀਤਾ ਰੁਮਾਲ ਫੜੀ ਰੱਖਣ ਦੇ ਨਾਲ ਤੁਸੀਂ ਸਵਰਗ ਨੂੰ ਨਹੀਂ ਚਲੇ ਜਾਣਾ। ਇੱਥੋਂ ਤੱਕ ਕਿ ਜੇਕਰ ਤੁਸੀਂ ਪ੍ਰਾਰਥਨਾ ਕਰਦੇ ਹੋ, ਰੋਗੀ ਚੰਗੇ ਹੁੰਦੇ, ਇਹਦਾ ਮਤਲਬ ਇਹ ਨਹੀਂ ਤੁਹਾਨੂੰ ਸਵਰਗ ਦੀ ਟਿਕਟ ਮਿਲ ਗਈ ਆ, ਕਿਉਂਕਿ ਰੋਗੀ ਯਿਸੂ ਮਸੀਹ ਦੇ ਨਾਮ ਵਿੱਚ ਚੰਗੇ ਹੁੰਦੇ ਤੇ ਉਹਦੇ ਵਾਅਦੇ ਦਾ ਕਰਕੇ ਚੰਗੇ ਹੁੰਦੇ ਆ। ਤੁਸੀਂ ਭੂਤਾਂ ਨੂੰ ਵੀ ਕੱਢਣ ਵਾਲੇ ਹੋ ਸਕਦੇ ਆ, ਇਸ ਦਾ ਮਤਲਬ ਇਹ ਨਹੀਂ ਕਿ ਤੁਸੀਂ ਸਵਰਗ ਨੂੰ ਜਾਣ ਦੀ ਟਿਕਟ ਖਰੀਦ ਲਈ ਆ। ਸਵਰਗ ਨੂੰ ਤੁਸੀਂ ਉਦੋਂ ਹੀ ਜਾ ਸਕੋਗੇ ਜਦੋਂ ਤੁਸੀਂ ਸਰਵ ਸ਼ਕਤੀਮਾਨ ਪਰਮੇਸ਼ਵਰ ਦੇ ਹੁਕਮਾਂ ਦੇ ਅਨੁਸਾਰ ਆਪਣਾ ਜੀਵਨ ਜੀਓਗੇ। ਸਵਰਗ ਨੂੰ ਤੁਸੀਂ ਉਦੋਂ ਹੀ ਜਾ ਸਕੋਗੇ ਜਦੋਂ ਤੁਸੀਂ ਆਪਣੇ ਪਰਮੇਸ਼ਵਰ ਦੇ ਨਾਲ ਵਫਾਦਾਰ ਹੋਵੋਗੇ। ਵਫਾਦਾਰੀ ਦੇ ਬਿਨਾਂ ਕੋਈ ਵੀ ਸਵਰਗ ਨੂੰ ਨਹੀਂ ਜਾ ਸਕਦਾ, ਚਾਹੇ ਉਹ ਮੈਂ ਹੋਵਾਂ, ਚਾਹੇ ਮੋਹਰੇ ਬਹਿ ਕੇ ਸੁਣਨ ਵਾਲਾ ਕੋਈ ਕਿਉਂ ਨਾ ਹੋਵੇ। ਕਿਉਂਕਿ ਵਚਨ ਏਦਾਂ ਦੱਸਦਾ, ਕਹਿੰਦਾ ਤੁਸੀਂ ਕਹਿਣਾ ਆ ਨਿਆਂ ਦੇ ਦਿਨ ਵਿੱਚ, ਪ੍ਰਭੂ ਮੈਂ ਤਾਂ ਇੰਨਿਆਂ ਨੂੰ ਚੰਗਿਆਂ ਕੀਤਾ, ਇੰਨਿਆਂ ਨੂੰ ਜਾ ਕੇ ਤੇਰਾ ਵਚਨ ਦੱਸਿਆ, ਕਹਿੰਦਾ ਪਰ ਮੈਂ ਤੁਹਾਡਾ ਇਨਕਾਰ ਕਰ ਦੂੰਗਾ। ਕਿਉਂ ਇਨਕਾਰ ਕਰੇਗਾ? ਵਚਨ ਦੇ ਵਿੱਚ ਤੇ ਲਿਖਿਆ ਜਾ ਕੇ ਰੋਗੀਆਂ ਨੂੰ ਚੰਗਿਆਂ ਕਰੋ ਤੇ ਲੋਕਾਂ ਨੂੰ ਖੁਸ਼ਖਬਰੀ ਦੱਸੋ। ਪਰ ਅਸੀਂ ਦੋ ਚੀਜ਼ਾਂ ਤਾਂ ਫੜ ਲਈਆਂ, ਆਹ ਕਿੰਨੇ ਮੰਨਣਾ ਸੀ, ਇਹ ਵੀ ਤਾਂ ਸਾਡੇ ਲਈ ਲਿਖਿਆ ਸੀ ਕਿ ਉਹਦੇ ਹੁਕਮਾਂ ਨੂੰ ਮੰਨਿਓ, ਉਹਦੀਆਂ ਗੱਲਾਂ ਤੇ ਕਾਨੂੰਨਾਂ ਤੇ ਚੱਲਿਓ ਤੇ ਉਹਦੇ ਦੱਸਿਆਂ ਰਾਹਾਂ ਤੇ ਤੁਰਿਓ। ਬਹੁਤ ਜ਼ਰੂਰੀ ਆ ਕਿ ਅਸੀਂ ਪਰਮੇਸ਼ਵਰ ਦੇ ਹੁਕਮਾਂ ਤੇ ਚੱਲਣਾ ਸ਼ੁਰੂ ਕਰ ਦਈਏ। ਹਾਲੇਲੂਇਆ। ਫੇਰ ਕੀ ਕਹਿੰਦਾ? ਕਹਿੰਦਾ ਮੈਂ ਤਾਂ ਕਹਿੰਦਾ ਏਦਾਂ ਤਾਂ ਜੋ ਤੁਸੀਂ ਜਿਉਂਦੇ ਰਹੋ। ਜੇ ਅਸੀਂ ਪਰਮੇਸ਼ਵਰ ਜੀ ਦੇ ਹੁਕਮਾਂ ਦੇ ਅਨੁਸਾਰ ਚੱਲਾਂਗੇ, ਕੀ ਕਹਿੰਦਾ? ਤਾਂ ਜੋ ਤੁਸੀਂ ਜਿਉਂਦੇ ਰਹੋ। ਫੇਰ ਅਸੀਂ ਅਬਦੀ ਜੀਵਨ ਦੇ ਵਿੱਚ ਜਿਉਣਾ ਆ, ਫੇਰ ਹੀ ਅਸੀਂ ਮੌਤ ਉੱਤੇ ਫਤਿਹ ਪਾ ਸਕਣੀ ਆ ਜੇਕਰ ਅਸੀਂ ਪਰਮੇਸ਼ਵਰ ਜੀ ਦੇ ਹੁਕਮਾਂ ਦੇ ਉੱਤੇ ਚੱਲਣਾਂਗੇ। ਅਤੇ ਵਧੋ ਅਤੇ ਯਹੋਵਾ ਤੁਹਾਡਾ ਪਰਮੇਸ਼ਵਰ ਤੁਹਾਨੂੰ ਉਸ ਧਰਤੀ ਵਿੱਚ ਜਿੱਥੇ ਤੁਸੀਂ ਕਬਜ਼ਾ ਕਰਨ ਲਈ ਜਾਂਦੇ ਹੋ ਬਰਕਤ ਦੇਵੇ। ਫਿਰ ਕੀ ਕਹਿੰਦਾ? ਜੇ ਤੁਸੀਂ ਇਹਨਾਂ ਹੁਕਮਾਂ ਤੇ ਚੱਲੋਗੇ ਤੁਸੀਂ ਜਿਉਂਦੇ ਰਹੋਗੇ, ਤੇ ਫਿਰ ਜਿਹੜੀ ਧਰਤੀ ਤੇ ਤੁਸੀਂ ਕਬਜ਼ਾ ਕਰਨ ਲਈ ਜਾਂਦੇ ਹੋ ਤੁਹਾਡਾ ਪਰਮੇਸ਼ਵਰ ਤੁਹਾਨੂੰ ਉਸ ਥਾਂ ਤੇ ਬਰਕਤ ਦੇਵੇਗਾ। ਹਾਲੇਲੂਇਆ। ਬਹੁਤ ਸਾਰੇ ਭੈਣ ਭਰਾ ਆ, ਉਹ ਨਵੇਂ ਘਰ ਲੈਂਦੇ ਆ, ਨਵੇਂ ਕਾਰੋਬਾਰ ਖੋਲ੍ਹਦੇ ਆ, ਪ੍ਰਭੂ ਨੇ ਦਿੱਤੇ ਆ, ਗਵਾਹੀਆਂ ਵੀ ਦਿੰਦੇ ਆ, ਪਰ ਥੋੜ੍ਹੀ ਦੇਰ ਬਾਅਦ ਉਹ ਇੱਦਾਂ ਰੋਂਦੇ ਆਉਂਦੇ, ਜੀ ਬਿਜ਼ਨਸ ਚੱਲਦਾ ਨਹੀਂ, ਘਰ ਵਿੱਚ ਸ਼ਾਂਤੀ ਨਹੀਂ ਆ, ਘਰ 'ਚੋਂ ਸਾਨੂੰ ਆਵਾਜ਼ਾਂ ਸੁਣਦੀਆਂ ਆ, ਅਸੀਂ ਬਿਮਾਰ ਰਹਿੰਦੇ ਜਦੋਂ ਦੇ ਉਸ ਘਰ ਵਿੱਚ ਗਏ ਆ। ਤੁਸੀਂ ਉਸ ਘਰ ਵਿੱਚ ਚਲੇ ਗਏ ਹੋ, ਪਰ ਤੁਹਾਡਾ ਕਬਜ਼ਾ ਉਸ ਘਰ ਦੇ ਉੱਤੇ ਹਾਲੇ ਨਹੀਂ ਹੋਇਆ, ਹਾਲੇ ਉਸ ਘਰ ਦੇ ਉੱਤੇ ਕਬਜ਼ਾ ਤੁਹਾਡੇ ਵੈਰੀ ਦਾ ਆ। ਤੁਸੀਂ ਸੋਚਦੇ ਆ ਇਹ ਰਜਿਸਟਰੀ ਹੋ ਗਈ ਸਾਡੇ ਨਾਂ ਦੀ, ਇਹ ਘਰ ਹੁਣ ਸਾਡਾ ਹੋ ਗਿਆ ਆ।
ਪਰ ਵਚਨ ਕੀ ਦੱਸਦਾ ਆ? ਕਹਿੰਦਾ ਜਿਸ ਥਾਂ ਤੇ ਜਾ ਕੇ ਤੁਸੀਂ ਆਪਣਾ ਪੈਰ ਰੱਖ ਦੋਗੇ, ਉਹ ਜਗ੍ਹਾ ਮੈਂ ਤੁਹਾਨੂੰ ਰਾਜ ਕਰਨ ਨੂੰ ਦੇ ਦੇਵਾਂਗਾ। ਇਸ ਦਾ ਕੀ ਮਾਇਨਾ ਹੈ ਕਿ ਤੁਸੀਂ ਜਿਹਦੇ ਘਰ ਵਿੱਚ ਜਾ ਕੇ ਪੈਰ ਰੱਖ ਦੋਗੇ, ਉਸ ਘਰ ਦੀ ਰਜਿਸਟਰੀ ਤੁਹਾਡੇ ਨਾਮ ਚੜ੍ਹ ਜੂਗੀ? ਇਹ ਆਤਮਾ ਦੇ ਵਸੀਲੇ ਦੀ ਬਾਣੀ ਹੈ ਤੇ ਇਹ ਆਤਮਾਵਾਂ ਦੇ ਲਈ ਲਿਖੀ ਗਈ ਹੈ। ਇਹ ਆਤਮਿਕ ਗੱਲਾਂ ਹਨ। ਇਸ ਦਾ ਮਤਲਬ ਹੈ ਜਿਹੜੇ ਲੋਕੀ ਪਰਮੇਸ਼ਵਰ ਜੀ ਦੇ ਹੁਕਮਾਂ ਦੇ ਅਨੁਸਾਰ ਚੱਲਣਗੇ, ਉਹ ਪਰਮੇਸ਼ਵਰ ਦੇ ਆ। ਅਤੇ ਜਦੋਂ ਪਰਮੇਸ਼ਵਰ ਦੇ ਲੋਕ ਜਿਸ ਜਗ੍ਹਾ ਤੇ ਜਾ ਕੇ ਆਪਣਾ ਪੈਰ ਰੱਖਣਗੇ, ਉਹ ਜਗ੍ਹਾ ਉਹਨਾਂ ਦੇ ਰਾਜ ਲਈ ਹੋ ਜੂਗੀ, ਭਾਵ ਦੁਸ਼ਟ ਦਾ ਰਾਜ ਉਸ ਜਗ੍ਹਾ ਤੋਂ ਚੱਕਿਆ ਜਾਊ।